ਤੇ ਇਹਨਾਂ ਫੁਕਰਿਆਂ ਵੇਹਲੜਾਂ ਦੀ ਇਹਨਾਂ ਹਰਕਤਾਂ ਦੀ ਵਜ੍ਹਾ ਕਰਕੇ ਕੋਈ ਵੀ ਅਣਿਆਈ ਮੌਤ ਮਰ ਸਕਦਾ ਆ। ਇਹ ਜੋ ਹੋਲੀ ਦੇ ਨਾਮ ਦੇ ਉੱਤੇ ਕੁਝ ਲੋਕ ਹੁੜਦੰਗ ਮਚਾਉਂਦੇ ਨੇ ਜਾਂ ਧੀਆਂ ਭੈਣਾਂ ਨੂੰ ਛੇੜਦੇ ਨੇ, ਇਸ ਤਰ੍ਹਾਂ ਦਾ ਫੁਕਰਾਪੰਤੀ ਕਰਕੇ ਸਿੱਖ ਪੰਥ ਨੂੰ ਇਹ ਗੰਧਲਾ ਕਰ ਰਹੇ ਆ। ਇਹਨਾਂ ਨੇ 1984 ਤੋਂ ਬਾਅਦ ਸਿੱਖ ਪੰਥ ਨੂੰ ਇੰਨਾ ਕੁ ਗੰਧਲਾ ਕਰ ਦਿੱਤਾ ਆ, ਇੰਨਾ ਕੁ ਬਦਨਾਮ ਕਰ ਦਿੱਤਾ ਆ। ਫਿਰ ਇਹ ਕਹਿੰਦੇ ਨੇ ਜੀ ਹਕੂਮਤ ਧੱਕਾ ਕਰਦੀ ਆ, ਫਿਰ ਇਹ ਕਹਿੰਦੇ ਨੇ ਜੀ ਪੁਲਿਸ ਧੱਕਾ ਕਰਦੀ ਆ। ਪੁਲਿਸ ਨੇ ਵਧੀਆ ਕੀਤਾ ਕਿ ਇਹਨਾਂ ਦੇ ਡਾਂਗ ਫੇਰੀ। ਜਦੋਂ ਤੇ ਸਿੱਖ ਕੌਮ ਉਸ ਸੰਘਰਸ਼ਾਂ ਦੇ ਵਿੱਚ ਸੀਗਾ, ਉਦੋਂ ਸਾਥ ਨਹੀਂ ਦਿੱਤਾ, ਤੇ ਅੱਜ ਜਦੋਂ ਸਿੱਖ ਪੰਥ ਦਾ ਬਜਟ ਜਿਹੜਾ ਆ ਉਹ ਅਰਬਾਂ ਦਾ ਹੋ ਗਿਆ ਤੇ ਉਦੋਂ ਇਹਦੇ ਵਿੱਚ ਕੁੱਦ ਜਾਂਦੇ ਆ। ਤੇ ਜੇ ਪੰਜਾਬ ਦੇ ਵਿੱਚ ਗੱਦਾਰ ਨਾ ਹੁੰਦੇ, ਕਦੀ ਵੀ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸਦਾ। ਉਹ ਲੋਕ ਜਿਨ੍ਹਾਂ ਨੇ ਛੇਵਾਂ ਦਰਿਆ ਨਸ਼ੇ ਦਾ ਪੰਜਾਬ ਦੇ ਵਿੱਚ ਵਹਾਇਆ, ਵੱਡੇ ਸਰਦਾਰ ਸਨ। ਸਵਾਗਤ ਕਰਦਾ ਹਾਂ Dr ਗੁਰਿੰਦਰ ਸਿੰਘ ਰੰਗਰੇਟਾ ਦੇ ਉੱਤੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ। ਇੱਕ ਵਕਤ ਸੀ ਪੰਜਾਬ ਸੋਨੇ ਦੀ ਚਿੜੀ ਸੀ ਔਰ ਸਾਡਾ ਰੰਗਲਾ ਪੰਜਾਬ ਜੋ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਅੱਜ ਤੱਕ ਬਚਿਆ ਹੋਇਆ ਆ, ਔਰ ਪੰਜਾਬ ਨੂੰ ਲੁੱਟਣ ਵਾਸਤੇ ਬਹੁਤ ਸਾਜ਼ਿਸ਼ਾਂ ਰਚੀਆਂ ਗਈਆਂ ਔਰ ਕੁਝ ਆਪਣੇ ਗੱਦਾਰ, ਜਿੰਨੇ ਵੱਡੇ ਉਹ ਸਰਦਾਰ, ਓਨੇ ਵੱਡੇ ਗੱਦਾਰ। ਇਹ ਸ਼ਬਦ ਮੇਰੇ ਨਹੀਂ ਆ, ਇਹ ਸਾਡੇ ਲੁਧਿਆਣੇ ਦੇ ਬਾਪੂ ਬਲਕੌਰ ਸਿੰਘ ਜੀ ਨੇ, ਉਹਨਾਂ ਦੀ ਇੱਕ ਇੰਟਰਵਿਊ ਮੈਂ ਸੁਣੀ ਸੀ ਤੇ ਉਹਨਾਂ ਦੇ ਸ਼ਬਦ ਸੁਣ ਕੇ ਮੈਨੂੰ ਬੜੇ ਵਧੀਆ ਲੱਗੇ। ਪੰਜਾਬ ਨੂੰ ਅੱਜ ਵੀ ਅਗਰ ਆਪਾਂ ਦੇਖਦੇ ਹਾਂ ਤੇ ਬਹੁਤ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਖਤਮ ਕਰ ਦੇਣਾ ਚਾਹੁੰਦੀਆਂ ਆ। ਤੇ ਜੇ ਪੰਜਾਬ ਦੇ ਵਿੱਚ ਗੱਦਾਰ ਨਾ ਹੁੰਦੇ ਤੇ ਪੰਜਾਬ ਕਦੀ ਵੀ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸਦਾ, ਕਿਉਂਕਿ ਉਹ ਲੋਕ ਜਿਨ੍ਹਾਂ ਨੇ ਛੇਵਾਂ ਦਰਿਆ ਨਸ਼ੇ ਦਾ ਪੰਜਾਬ ਦੇ ਵਿੱਚ ਵਹਾਇਆ, ਉਹ ਲੋਕ ਵੱਡੇ ਸਰਦਾਰ ਸਨ, ਜਿਨ੍ਹਾਂ ਦੇ ਆਪਾਂ ਪਿੱਛੇ ਜਿਹੇ ਨਾਮ ਲੈ ਚੁੱਕੇ ਹਾਂ। ਤੇ ਮੁੱਖ ਮੰਤਰੀ ਸਾਹਿਬ ਪਹਿਲਾਂ ਤੇ ਬੜਾ ਰੌਲਾ ਪਾਉਂਦੇ ਸੀ ਕਿ ਅਸੀਂ ਉਹਨਾਂ ਨੂੰ ਅੰਦਰ ਕਰਾਂਗੇ, ਉਹਨਾਂ ਨੂੰ ਸਖਤ ਸਜ਼ਾਵਾਂ ਦੇਵਾਂਗੇ, ਤੇ ਹੁਣ ਬਹੁਤ ਕਈ ਚੈਨਲਾਂ ਨੇ ਜ਼ਿਕਰ ਕੀਤਾ, ਲੇਕਿਨ ਮੁੱਖ ਮੰਤਰੀ ਸਾਹਿਬ ਉਹਨਾਂ ਵੱਡੇ ਗੱਦਾਰਾਂ ਨੂੰ, ਵੱਡੇ ਸਰਦਾਰਾਂ ਨੂੰ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਵਹਾ ਦਿੱਤੀ। ਇਸ ਤਰ੍ਹਾਂ ਦੀ ਨਸਲ ਨੇ ਪੰਜਾਬ ਦਾ ਘਾਣ ਕੀਤਾ, ਨਹੀਂ ਤਾਂ ਪੰਜਾਬ ਤੇ ਸੋਨੇ ਦੀ ਚਿੜੀ ਸੀ। ਹੁਣ ਹੋਲਾ ਮਹੱਲਾ ਚੱਲ ਰਿਹਾ ਹੈ। ਸਿੱਖਾਂ ਦਾ ਇੱਕ ਅਕਸ ਸੀਗਾ ਪੂਰੇ ਵਿਸ਼ਵ ਦੇ ਵਿੱਚ, ਲੋਕ ਸਿੱਖਾਂ ਨੂੰ, ਇਸ ਦਸਤਾਰ ਨੂੰ ਸਲੂਟ ਕਰਦੇ ਸਨ, ਲੇਕਿਨ ਹੁਣ 84 ਤੋਂ ਬਾਅਦ ਜਿਹੜਾ ਆ ਉਹ ਮਾਹੌਲ ਬਦਲ ਗਿਆ। ਜਿਹੜੇ ਲੋਕ ਗੁਰੂਆਂ ਦੀ ਸੋਚ ਨੂੰ ਸਲੂਟ ਕਰਦੇ ਸਨ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਧਰਮ ਦੇ ਲੋਕ ਸਿੱਖ ਧਰਮ ਦਾ ਬਹੁਤ ਸਤਿਕਾਰ ਕਰਦੇ ਸਨ 1984 ਤੋਂ ਪਹਿਲਾਂ ਪਹਿਲਾਂ। ਇਹ ਗੱਲ ਨਹੀਂ ਹੈ ਕਿ 1984 ਤੋਂ ਬਾਅਦ ਉਹਨਾਂ ਨੇ ਸਤਿਕਾਰ ਕਰਨਾ ਛੱਡ ਦਿੱਤਾ। ਸਤਿਕਾਰ ਅੱਜ ਵੀ ਸਾਰੇ ਧਰਮ ਸਿੱਖਾਂ ਦਾ ਕਰਦੇ ਆ, ਲੇਕਿਨ ਉਹ ਕਿਉਂ ਕਰਦੇ ਆ? ਉਹ ਸਿੱਖ ਗੁਰੂਆਂ ਦੀ ਵਜ੍ਹਾ ਕਰਕੇ, ਸਿੱਖ ਸ਼ਹੀਦਾਂ ਦੀ ਵਜ੍ਹਾ ਕਰਕੇ। 1984 ਤੋਂ ਪਹਿਲਾਂ ਦੇ ਜਿਹੜੇ ਸੱਚੇ ਸਿੱਖ ਸਨ, ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣਾ ਆਪ ਵਾਰ ਦਿੱਤਾ, ਆਪਣੇ ਪਰਿਵਾਰ ਵਾਰ ਦਿੱਤੇ, ਉਹਨਾਂ ਦੀਆਂ ਸ਼ਹਾਦਤਾਂ ਨੂੰ ਅੱਜ ਵੀ ਲੋਕ ਨਤਮਸਤਕ ਹੁੰਦੇ ਨੇ। ਲੇਕਿਨ 1984 ਤੋਂ ਬਾਅਦ ਦਾ ਮਾਹੌਲ ਬਦਲ ਹੀ ਗਿਆ। ਕੁਝ ਪੰਜਾਬ ਦੇ ਵਿੱਚ ਇਦਾਂ ਦੇ ਨਸਲ ਵੀ ਆ ਜਿਨ੍ਹਾਂ ਨੇ ਸਿੱਖੀ ਦਾ ਅਕਸ ਖਰਾਬ ਕੀਤਾ ਆ। ਸਿੱਖੀ ਦੀ ਜੋ ਪਹਿਚਾਣ ਸੀਗੀ, ਉਸ ਨੂੰ ਕਿਤੇ ਨਾ ਕਿਤੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਮੈਂ ਤੁਹਾਨੂੰ ਦੋ ਤਿੰਨ ਵੀਡੀਓ ਦਿਖਾਊਂਗਾ ਤੇ ਪੰਜਾਬ ਵਾਲਿਓ, ਤੁਸੀਂ ਫੈਸਲਾ ਕਰਨਾ ਆ ਕਿ ਪੰਜਾਬ ਨੂੰ ਕਿਹੜੀ ਨਸਲ ਆ ਜਿਹੜੀ ਕਿ ਕੀੜੇ ਦੀ ਤਰ੍ਹਾਂ, ਘੁਣ ਦੀ ਤਰ੍ਹਾਂ ਹੌਲੀ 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 ਉਹਨੂੰ ਖਾਈ ਜਾ ਰਹੀ ਆ। ਤੁਸੀਂ ਇਤਿਹਾਸ ਫਰੋਲ ਕੇ ਦੇਖ ਲਿਓ ਕਿ ਜਿਹੜੇ ਲੋਕ ਵੈਰੀਆਂ ਨਾਲ, ਮੁਗਲਾਂ ਨਾਲ ਲੜੇ ਸਨ, ਉਹ ਲੋਕ ਕੌਣ ਸਨ? ਉਹਨਾਂ ਲੋਕਾਂ ਨੂੰ ਅੱਜ ਵੀ, ਚਾਹੇ ਉਹ ਹਿੰਦੂ ਭਰਾ ਨੇ, ਚਾਹੇ ਈਸਾਈ ਨੇ, ਮੁਸਲਮਾਨ ਨੇ, ਉਹ ਯਾਦ ਕਰਦੇ ਆ ਕਿ ਵਾਕਈ 'ਚ ਸਿੱਖ ਉਹ ਸਨ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਉਹਨਾਂ ਦੀਆਂ ਇੱਜ਼ਤਾਂ ਨੂੰ ਬਚਾਉਂਦੇ ਸਨ। ਤੇ ਅੱਜ ਦੀ ਜਿਹੜੀ ਇਹ ਨਸਲ ਆ, ਇਹਨਾਂ ਨੂੰ ਕੀ ਸੰਸਕਾਰ ਦਿੱਤੇ ਹੋਣਗੇ ਇਹਨਾਂ ਦੇ ਮਾਪਿਆਂ ਨੇ? ਆ ਸਭ ਤੋਂ ਪਹਿਲਾਂ ਤੇ ਇੱਕ ਆਹ ਵੀਡੀਓ ਚੈੱਕ ਕਰੋ। ਇਹ ਵੱਡਿਆਂ ਘਰਾਂ ਦੇ ਕਾਕੇ ਆ, ਸਿਰ ਦੇ ਉੱਤੇ ਦਸਤਾਰ ਬੰਨ੍ਹੀ ਹੋਈ ਆ ਤੇ ਹਰਕਤ ਦੇਖੋ, ਆਹ ਦੇਖੋ ਹਰਕਤ। ਇਹ ਕੁੜੀ ਕੀ ਸੋਚਦੀ ਹੋਊਗੀ ਵੀ ਸਿੱਖ ਏਦਾਂ ਦੇ ਹੁੰਦੇ ਆ?
ਆਹ ਕਰਤੂਤਾਂ ਦੇਖੋ ਜੀ ਹੁਣ ਇਹਨਾਂ ਦੀਆਂ। ਮਿੱਟੀ ਘੱਟਾ, ਧੂੰਆਂ ਧਾਰ, ਰੰਗ ਹੀ ਰੰਗ, ਇੱਕ ਦੂਜੇ ਉੱਪਰ ਐਂ ਹਮਲੇ ਕਰਨ ਲੱਗੇ ਹੁੰਦੇ ਆ ਵੀ ਅਸੀਂ ਤਾਂ ਬਹੁਤ ਵੱਡੀ ਜੰਗ ਜਿੱਤਣ ਲੱਗੇ ਹੋਏ ਆ। ਇੱਕ ਪਾਸੋਂ ਟਰਾਲੀ ਜਾ ਰਹੀ ਹੁੰਦੀ ਹੈ, ਦੂਸਰੇ ਪਾਸੋਂ ਟਰੈਕਟਰ ਜਾ ਰਿਹਾ ਹੁੰਦਾ ਤੇ ਇਸ ਢੰਗ ਦੇ ਨਾਲ ਰੰਗਾਂ ਦੇ ਇੱਕ ਦੂਜੇ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ। ਆਹ ਸਿੱਖੀ ਦਿੱਤੀ ਸੀ ਯਾਰ ਸਾਨੂੰ ਗੁਰੂ ਸਾਹਿਬ ਜੀ ਨੇ? ਕੋਈ ਤੁਹਾਨੂੰ ਸਮਝਾਉਣ ਵਾਲਾ ਨਹੀਂ, ਕੋਈ ਤੁਹਾਨੂੰ ਅਕਲ ਦੇਣ ਵਾਲਾ ਨਹੀਂ। ਤੁਹਾਡੇ ਘਰ ਦੇ ਤੁਹਾਨੂੰ ਇਹ ਸਮਝਾ ਕੇ ਨਹੀਂ ਭੇਜਦੇ ਵੀ ਸਾਨੂੰ ਗੁਰੂ ਸਾਹਿਬ ਜੀ ਨੇ ਕਿਹੜੀ ਸਿੱਖੀ ਦਿੱਤੀ ਸੀ। ਮਾਵਾਂ ਭੈਣਾਂ ਜਾਂਦੀਆਂ ਹੁੰਦੀਆਂ, ਆ ਮਛਰੀ ਹੋਈ ਮੰਡੀਰ, ਚਾਂਭਲੇ ਹੋਏ ਆ ਵਿਹਲੜ ਲਾਣਾ ਦੈੜ ਦੈੜ ਕਰਕੇ ਉਹਨਾਂ ਦੇ ਉੱਪਰ ਰੰਗ ਪਾ ਰਿਹਾ ਹੁੰਦਾ। ਇਹ ਹਾਲਾਤ, ਆਹ ਮਾਹੌਲ ਦਿੱਤਾ ਸੀ ਸਾਨੂੰ? ਆਹ ਹਾਲਾਤ ਤੁਸੀਂ ਇਸ ਧਰਤੀ ਦੇ ਉੱਪਰ ਪੈਦਾ ਕੀਤੇ। ਜਿਹੜੀਆਂ ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਜੀ ਰੋਕਦੇ ਰਹੇ, ਉਹੀ ਉਹੀ ਚੀਜ਼ਾਂ ਗੁਰੂ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹ ਕੇ ਕਰ ਰਹੇ ਹਾਂ ਤੇ ਗੁਰੂ ਨੂੰ ਚਿੜਾ ਰਹੇ ਹਾਂ ਵੀ ਸਤਿਗੁਰੂ ਜੀ ਤੁਸੀਂ ਰੋਕ ਲੈਂਦੇ। ਆਹ ਦੇਖੋ, ਆਹ ਦੇਖੋ, ਅਸੀਂ ਤਾਂ ਇਹ ਸਾਰਾ ਕੁਝ ਕਰਨਾ ਹੀ ਕਰਨਾ ਹੈ। ਟਰੈਕਟਰਾਂ ਦੇ ਉੱਪਰ ਬੋਰੀਆਂ ਭਰ ਭਰ ਕੇ ਰੱਖੀਆਂ ਹੋਈਆਂ ਤੇ ਮਛਰੀ ਹੋਈ ਮੰਡੀਰ ਵਿਹਲੜ ਲਾਣਾ ਇੱਕ ਦੂਜੇ ਦੇ ਉੱਪਰ, ਰੰਗ ਹੀ ਰੰਗ, ਰੰਗ ਹੀ ਰੰਗ, ਕਰਤੂਤਾਂ ਦੇਖੋ। ਤੇ ਇਹਨਾਂ ਨੇ ਜਾ ਕੇ ਐਨ ਕਹਿਣਾ ਵੀ ਅਸੀਂ ਤੇ ਬਹੁਤ ਵੱਡੇ ਧਰਮੀ ਬਣ ਕੇ ਆਏ ਆ, ਜਾਂ ਲੰਗਰ ਛਕ ਲਿਆ ਜਾਂ ਇੱਕ ਦੂਜੇ ਦੇ ਉੱਪਰ ਆਹ ਧੂੰਆਂ ਧਾਰ ਕਰ ਛੱਡਿਆ, ਮੰਡੀਰ ਨੇ ਇੱਕ ਦੂਜੇ ਦੇ ਉੱਪਰ ਰੰਗ ਪਾ ਛੱਡੇ, ਤਾਂ ਅਸੀਂ ਤਾਂ ਬਹੁਤ ਵੱਡੇ ਧਰਮੀ ਆ। ਹਰ ਸਾਲ, ਹਰ ਸਾਲ ਹੁੰਦਾ ਇਹ ਚੀਜ਼ਾਂ, ਹਰ ਸਾਲ ਹੁੰਦੀਆਂ ਨੇ। ਕੋਈ ਨਹੀਂ ਰੋਕਣ ਵਾਲਾ ਇਹਨਾਂ ਨੂੰ, ਕੋਈ ਨਹੀਂ ਸਮਝਾਉਣ ਵਾਲਾ।
ਇਹ ਤੁਸੀਂ ਦੱਸੋ ਕਿ ਕਿਆ ਜਿਹੜੇ ਲੋਕ ਦਾਅਵਾ ਕਰਦੇ ਨੇ ਕਿ ਸਿੱਖ ਇੱਕ ਵੱਖਰੀ ਕੌਮ ਆ, ਕਿਉਂਕਿ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਜੋ ਹੋਲੀ ਦੇ ਨਾਮ ਦੇ ਉੱਤੇ ਕੁਝ ਲੋਕ ਹੁੜਦੰਗ ਮਚਾਉਂਦੇ ਨੇ ਜਾਂ ਗੰਦ ਪਾਉਂਦੇ ਨੇ ਜਾਂ ਧੀਆਂ ਭੈਣਾਂ ਨੂੰ ਛੇੜਦੇ ਨੇ, ਇਸ ਤਰ੍ਹਾਂ ਦੇ ਮਾਹੌਲ ਤੋਂ ਕੱਢ ਕੇ ਤੇ ਨਿਰਾਲਾ ਪੰਥ ਸਾਜਿਆ ਸੀਗਾ, ਜਿਹੜਾ ਕਿ ਗੰਦ ਨਾ ਪਾਉਣ ਤੇ ਨਿਰਾਲੇ ਤਰੀਕੇ ਦੇ ਨਾਲ ਹੋਲੀ ਨਾ ਮਨਾਉਣ ਤੇ ਹੋਲਾ ਮਹੱਲਾ ਮਨਾਉਣ, ਔਰ ਉਹ ਬਿਨਾਂ ਰੰਗ ਤੋਂ ਫੁੱਲਾਂ ਦੀ ਵਰਖਾ ਕਰਕੇ ਮਨਾਇਆ ਜਾਂਦਾ ਸੀ। ਲੇਕਿਨ ਇਹ ਲੋਕ ਜਿਨ੍ਹਾਂ ਨੇ ਆਹ ਦੇਖੋ ਪੰਜਾਬੀਓ, ਪੰਜਾਬ ਨੂੰ ਕਰਜ਼ਾਈ ਕਰਕੇ ਤੇ ਆਪਣੇ ਕਰਜ਼ੇ ਮਾਫ ਕਰਵਾ ਕੇ, ਪੰਜਾਬ ਬੰਦ ਕਰਾ ਕਰਾ ਕੇ ਆਪਣੀ ਤੇ ਸੰਗਤ ਦੀ ਜ਼ਿੰਦਗੀ ਦਾਅ ਤੇ ਲਾਉਂਦੇ ਹੋਏ ਇੰਨਾ ਕੁ ਜ਼ਿਆਦਾ ਗੰਦ ਪਾ ਦਿੱਤਾ ਆ, ਸਿੱਖੀ ਪੰਥ ਨੂੰ ਖਰਾਬ ਕਰ ਦਿੱਤਾ ਆ। ਔਰ ਜਿਹੜੇ ਇਹਨਾਂ ਦੇ ਕੋਲ ਸੰਦ ਨੇ, ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇਹਨਾਂ ਦੇ ਕੋਲ ਸੰਦ ਨੇ, ਹੁਣ ਇਹ ਤੇ ਆਪਾਂ ਕਹਿ ਨਹੀਂ ਸਕਦੇ ਵੀ ਇਹ ਕਿਸੇ ਗਰੀਬ ਵਰਗ ਦੇ ਵਿੱਚੋਂ ਨੇ, ਇਹ ਉਸ ਵਰਗ ਦੇ ਵਿੱਚੋਂ ਨੇ ਜਿਨ੍ਹਾਂ ਨੂੰ ਵਿਹਲੇ ਰਹਿ ਕੇ ਖਾਣ ਦੀ ਆਦਤ ਪਈ ਹੋਈ ਆ ਤੇ ਸਰਕਾਰਾਂ ਦੇ ਕੋਲੋਂ ਇਹਨਾਂ ਨੇ ਇਹ ਸੰਦ ਜਿਹੜੇ ਨੇ ਜਾਂ ਤੇ ਕਰਜ਼ਾ ਮਾਫ ਕਰਾ ਕੇ ਲਏ ਹੁੰਦੇ ਆ ਤੇ ਜਾਂ ਇਹ ਲੋਨ ਦੇ ਉੱਤੇ ਲੈ ਕੇ ਚੀਜ਼ਾਂ, ਤੇ ਜਦੋਂ ਕੋਈ ਵਿਅਕਤੀ ਆਉਂਦਾ ਆ ਇਹਨਾਂ ਦੇ ਕੋਲੋਂ ਲੋਨ ਦੀਆਂ ਕਿਸ਼ਤਾਂ ਲੈਣ ਤੇ ਇਹ ਉਹਨਾਂ ਨੂੰ ਅੱਗੋਂ ਭਜਾ ਦਿੰਦੇ ਆ। ਤੇ ਇਸ ਤਰ੍ਹਾਂ ਦੇ ਸੰਦ ਜਿਹੜੇ ਵਿਹਲੇ ਰਹਿ ਕੇ ਹਰਾਮ ਦੀ ਕਮਾਈ ਦੇ ਨਾਲ ਆਏ ਹੁੰਦੇ ਆ, ਉਦੋਂ ਹੀ ਇਸ ਤਰ੍ਹਾਂ ਦੀਆਂ ਹਰਕਤਾਂ ਤੇ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਆ ਇਹਨਾਂ ਲੋਕਾਂ ਵੱਲੋਂ। ਲੇਕਿਨ ਅਸੀਂ ਪੰਜਾਬ ਪੁਲਿਸ ਨੂੰ ਦਿਲੋਂ ਸਲੂਟ ਕਰਦੇ ਆ ਕਿ ਪੰਜਾਬ ਪੁਲਿਸ ਜਿਹੜੀ ਆ, ਪ੍ਰਸ਼ਾਸਨ ਜਿਹੜਾ ਆ, ਜੇ ਉਹ ਸਖਤ ਨਾ ਹੋਵੇ ਤੇ ਇਹ ਜਿਹੜੇ ਲੋਕ ਨੇ ਇਹ ਤੇ ਫਿਰ ਇਸ ਤਰ੍ਹਾਂ ਦੇ ਹੁੜਦੰਗ ਮਚਾਉਂਦੇ ਹੋਏ ਇਹ ਤੇ ਜੋ ਸਿੱਖ ਸੰਗਤਾਂ ਨੇ, ਜੋ ਪੈਦਲ ਸੜਕਾਂ ਦੇ ਉੱਤੇ ਰਾਹ ਦੇ ਵਿੱਚ ਤੁਰੇ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਇਹ ਲੋਕ ਕੁਚਲ ਕੇ ਰੱਖ ਦੇਣ। ਹੁਣ ਤੁਸੀਂ ਦੇਖੋ ਵੀ ਜੇ ਕੋਈ ਵੀ ਵਿਅਕਤੀ ਸੜਕ ਦੇ ਉੱਤੇ ਤੁਰਿਆ ਜਾਂਦਾ ਹੋਵੇ ਜਾਂ ਆਮ ਸੰਗਤ ਤੁਰੀ ਜਾਂਦੀ ਹੋਵੇ ਤੇ ਇਹਨਾਂ ਫੁਕਰਿਆਂ ਵਿਹਲੜਾਂ ਦੀ ਇਹਨਾਂ ਹਰਕਤਾਂ ਦੀ ਵਜ੍ਹਾ ਕਰਕੇ ਕੋਈ ਵੀ ਅਣਿਆਈ ਮੌਤ ਮਰ ਸਕਦਾ ਆ। ਤੇ ਮੈਂ ਜਿਹੜੇ ਲੋਕ ਵੀ ਅਨੰਦਪੁਰ ਸਾਹਿਬ ਜਾਂਦੇ ਆ, ਗੁਰੂ ਧਾਮਾਂ ਨੂੰ ਜਾਂਦੇ ਆ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਆ ਕਿ ਭਾਈ ਇਹਨਾਂ ਲੋਕਾਂ ਦੇ ਉੱਤੇ ਨੱਥ ਨਹੀਂ ਪੈਣੀ, ਨਾ ਹੀ ਇਹਨਾਂ ਦੇ ਮਾਂ-ਬਾਪ ਇਹਨਾਂ ਨੂੰ ਸੰਸਕਾਰ ਦਿੰਦੇ ਆ, ਨਾ ਹੀ ਇਹਨਾਂ ਦੇ ਮਾਂ-ਬਾਪ ਨੇ ਇਹਨਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਦੱਸਿਆ ਆ, ਨਾ ਹੀ ਚੰਗੇ ਸੰਸਕਾਰ ਦਿੱਤੇ ਆ, ਤੇ ਸਿੱਖੀ ਕੀ ਚੀਜ਼ ਆ ਇਹਨਾਂ ਨੂੰ ਕੋਈ ਪਤਾ ਨਹੀਂ ਆ। ਬਸ ਇਹ ਆ ਵੀ ਇਹ ਇਸ ਤਰ੍ਹਾਂ ਦੇ ਹੁੜਦੰਗ, ਇਸ ਤਰ੍ਹਾਂ ਦਾ ਫੁਕਰਾਪੰਤੀ ਕਰਕੇ ਸਿੱਖ ਪੰਥ ਨੂੰ ਇਹ ਗੰਧਲਾ ਕਰ ਰਹੇ ਆ। ਇਹਨਾਂ ਨੇ 1984 ਤੋਂ ਬਾਅਦ ਸਿੱਖ ਪੰਥ ਨੂੰ ਇੰਨਾ ਕੁ ਗੰਧਲਾ ਕਰ ਦਿੱਤਾ ਆ, ਇੰਨਾ ਕੁ ਬਦਨਾਮ ਕਰ ਦਿੱਤਾ ਆ ਕਿ ਇਹ ਇੱਕ ਨਿਰਾਲਾ ਪੰਥ ਅੱਜ ਇਹਨਾਂ ਨੇ ਖੜੇ ਹੋਏ ਪਾਣੀ ਦੀ ਤਰ੍ਹਾਂ ਮੁਸ਼ਕ ਮਾਰਨ ਲਾ ਦਿੱਤਾ ਆ। ਔਰ ਅੱਜ ਇਹ ਲੋਕ ਜਿਹੜੇ ਨੇ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਕਰਦੇ ਨੇ। ਹੁਣ ਆ ਮੈਂ ਦੇਖਦਾ ਪਿਆ ਸੀਗਾ ਕਿ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਹਿਮਾਚਲ ਨੂੰ ਜਾਣ ਲੱਗੇ ਇਹ ਫੁਕਰੀ ਮੰਡੀਰ ਜਿਹੜੀ ਆ, ਇਹ 84 ਤੋਂ ਬਾਅਦ ਦੇ ਅਖੌਤੀ ਸ਼ਹੀਦਾਂ ਦੀਆਂ ਫੋਟੋਆਂ ਲਾ ਕੇ ਉੱਥੇ ਜਾਂਦੇ ਆ। ਹਿਮਾਚਲ ਦੇ ਲੋਕਾਂ ਨਾਲ ਸਾਡੀ ਗੱਲ ਹੋਈ ਆ, ਅਸੀਂ ਵੀ ਸਿੱਖ ਆ, ਉਹ ਕਹਿੰਦੇ ਨੇ ਵੀ ਅਸੀਂ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ, ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਆ। ਇਹ ਹਿੰਦੂ ਭਰਾਵਾਂ ਦਾ ਕਹਿਣਾ ਆ ਕਿ ਓਨੇ ਸਿੱਖ ਸ਼ਾਇਦ ਗੁਰੂ ਘਰਾਂ 'ਚ ਨਹੀਂ ਜਾਂਦੇ ਹੋਣਗੇ ਜਿੰਨਾ ਕਿ ਇਤਿਹਾਸਕ ਗੁਰੂ ਸਥਾਨ ਜੋ ਹਿਮਾਚਲ ਦੇ ਵਿੱਚ ਨੇ, ਇਹ ਸਾਡੇ ਹਿੰਦੂ ਵੀਰ ਜਿਹੜੇ ਨੇ ਉਹ ਜਾਂਦੇ ਨੇ। ਉਹ ਕਹਿੰਦੇ ਨੇ ਵੀ ਅਸੀਂ ਬਾਬਾ ਨਾਨਕ ਜੀ ਨੂੰ ਨਤਮਸਤਕ ਆ, ਗੁਰੂ ਗੋਬਿੰਦ ਸਿੰਘ ਜੀ ਨੂੰ ਨਤਮਸਤਕ ਆ, ਬਾਬਾ ਦੀਪ ਸਿੰਘ ਜੀ, ਹਰੀ ਸਿੰਘ ਨਲੂਆ ਜੀ ਨੂੰ ਔਰ ਹੋਰ ਵੀ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਨੂੰ ਨਤਮਸਤਕ ਆ, ਉਹਨਾਂ ਦੀ ਵਜ੍ਹਾ ਕਰਕੇ ਅਸੀਂ ਸਿੱਖੀ ਦਾ ਸਤਿਕਾਰ ਕਰਦੇ ਆ। ਪਰ ਇਹ ਲੋਕ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਭੁੱਲ ਗਏ ਨੇ। ਇਹਨਾਂ ਨੇ ਆਉਣ ਵਾਲੇ 5, 7, 10, 20 ਹੋਰ 50 ਸਾਲਾਂ ਦੇ ਬਾਅਦ ਸਿੱਖੀ ਜਿਹੜੀ ਆ ਉਹ 84 ਤੋਂ ਬਾਅਦ ਦੇ ਸ਼ਹੀਦਾਂ ਨੂੰ ਹੀ ਦਿਖਾਇਆ ਕਰਨਾ ਆ ਔਰ ਇਹਨਾਂ ਨੇ ਸ਼ਾਇਦ ਉਹਨਾਂ ਨੂੰ ਹੀ ਗੁਰੂ ਬਣਾ ਲੈਣਾ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਵੀ ਖੱਤਰੀ ਸਿੱਖ ਸਨ ਤੇ ਬਾਬਾ ਨਾਨਕ ਜੀ ਵੀ ਖੱਤਰੀ ਸਿੱਖ ਸਨ ਤੇ ਦਸੋਂ ਗੁਰੂ ਸਾਹਿਬਾਨ ਵੀ ਖੱਤਰੀ ਸਿੱਖ ਸਨ। ਤੇ ਇਸ ਕਰਕੇ 84 ਤੋਂ ਬਾਅਦ ਦੇ ਜਿਹੜੇ ਸੀ ਉਹ ਇਹ ਉਹਨਾਂ ਨੂੰ ਤਾਂ ਤਵੱਜੋ ਦਿੰਦੇ ਆ ਵੀ ਉਹ ਇੱਕ ਨਸਲ ਦੇ ਸਨ, ਉਹ ਇਹਨਾਂ ਵਾਸਤੇ ਆਈਡੀਅਲ ਆ। ਗੁਰੂ ਗੋਬਿੰਦ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਹਰੀ ਸਿੰਘ ਨਲੂਆ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਪੰਜਾਬ ਦੀਆਂ ਜ਼ਮੀਨਾਂ ਦੇ ਪਟੇ ਇਹਨਾਂ ਦੇ ਨਾਮ ਕਰਵਾ ਕੇ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਦਾ ਢਿੱਡ ਭਰਦਾ ਰਵੇ ਤੇ ਇਹਨਾਂ ਨੂੰ ਇਸ ਲਾਇਕ ਕਰ ਦਿੱਤਾ ਸੀ ਕਿ ਪੈਰਾਂ ਸਿਰ ਖੜੇ ਹੋ ਸਕਣ, ਇਹ ਆਪਣਾ ਵੀ ਢਿੱਡ ਭਰਨ ਤੇ ਪੰਜਾਬ ਦੇ ਲੋਕਾਂ ਦਾ ਵੀ ਢਿੱਡ ਭਰਨ। ਪਰ ਇਹਨਾਂ ਲੋਕਾਂ ਨੇ ਉਹਨਾਂ ਸ਼ਹੀਦਾਂ ਨੂੰ ਵੀ ਵਿਸਾਰ ਕੇ ਰੱਖ ਦਿੱਤਾ। ਉਹਨਾਂ ਨੂੰ 6 ਮਹੀਨੇ ਘੇਰਾ ਪਾਈ ਰੱਖਿਆ, ਪਰ ਉਹ ਇਹ ਕਦੀ ਵੀ ਉਹਨਾਂ ਦਾ ਸਾਥ ਦੇਣ ਵਾਸਤੇ ਇਹ ਲੋਕ ਨਹੀਂ ਗਏ। ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਵੀ ਨਹੀਂ ਦਿੱਤਾ। ਤੁਸੀਂ ਦੱਸੋ ਵੀ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਇਸ ਸਥਾਨਾਂ ਨੂੰ ਜਾ ਰਹੇ ਆ ਤੇ ਉਦੋਂ ਇਹ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੀ ਜੇ ਕਿਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਖੜ੍ਹਦੇ, ਜੇ ਉਹਨਾਂ ਦੇ ਨਾਲ ਕਿਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ, ਤੇ ਮੈਂ ਵਿਸ਼ਵਾਸ ਦਿਵਾਉਣਾ ਆ ਵੀ ਉਹਨਾਂ ਦੇ ਬੱਚੇ ਵੀ ਸ਼ਹੀਦ ਨਹੀਂ ਹੋਣੇ ਸਨ, ਮਾਤਾ ਜੀ ਵੀ ਸ਼ਹੀਦ ਨਹੀਂ ਹੋਣੇ ਸੀ ਔਰ ਉਹਨਾਂ ਦੇ ਪਿਤਾ ਜੀ ਵੀ ਸ਼ਹੀਦ ਨਹੀਂ ਹੋਣੇ ਸਨ। ਜਦੋਂ ਤੇ ਸਿੱਖ ਕੌਮ ਉਸ ਸੰਘਰਸ਼ਾਂ ਦੇ ਵਿੱਚ ਸੀਗਾ, ਉਦੋਂ ਸਾਥ ਨਹੀਂ ਦਿੱਤਾ, ਤੇ ਅੱਜ ਜਦੋਂ ਸਿੱਖ ਪੰਥ ਦਾ ਬਜਟ ਜਿਹੜਾ ਆ ਉਹ ਅਰਬਾਂ ਦਾ ਹੋ ਗਿਆ ਤੇ ਉਦੋਂ ਇਹਦੇ ਵਿੱਚ ਕੁੱਦ ਜਾਂਦੇ ਆ। ਤੇ ਇਹ ਲੋਕ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਤੇ ਫਿਰ ਜਦੋਂ ਇਹਨਾਂ ਦੇ ਜੁੱਤੀਆਂ ਪੈਂਦੀਆਂ, ਫਿਰ ਇੱਕਦਮ ਇਹ ਸਿੱਖ ਧਰਮ ਦੇ ਵਿੱਚ ਆ ਕੇ ਤੇ ਸ਼ੈਲਟਰ ਲੈ ਲੈਂਦੇ ਆ ਤੇ ਫਿਰ ਇਹ ਕਹਿ ਦਿੰਦੇ ਆ ਜੀ ਹਕੂਮਤ ਧੱਕਾ ਕਰਦੀ ਆ, ਪੁਲਿਸ ਸਿੱਖਾਂ ਦੇ ਨਾਲ ਧੱਕਾ ਕਰਦੀ ਆ। ਪੁਲਿਸ ਸਿੱਖਾਂ ਨਾਲ ਨਹੀਂ ਧੱਕਾ ਕਰਦੀ, ਪੁਲਿਸ ਵਾਲੇ ਖੁਦ ਸਿੱਖ ਨੇ, ਪਰ ਉਹ ਇਸ ਤਰ੍ਹਾਂ ਦੀ ਨਸਲ ਜਿਹੜੇ ਹਰਕਤਾਂ ਮਾੜੀਆਂ ਕਰਦੇ ਆ, ਉਹਨਾਂ ਦੇ ਫਿਰ ਡਾਂਗ ਵਰ੍ਹਾਉਂਦੇ ਆ। ਜਿਹੜੇ ਸਾਡੇ ਪੁਲਿਸ ਵਾਲੇ ਵੀ ਆ, ਉਹਨਾਂ ਦੇ ਸਿਰਾਂ ਦੇ ਉੱਤੇ ਵੀ ਦਸਤਾਰਾਂ ਆ, ਉਹਨਾਂ ਦੇ ਸਿਰਾਂ ਦੇ ਉੱਤੇ ਵੀ ਪੱਗਾਂ ਆ। ਉਹ ਇਹਨਾਂ ਦੀਆਂ ਹਰਕਤਾਂ ਦੀ ਵਜ੍ਹਾ ਕਰਕੇ, ਕਿਉਂਕਿ ਉਹ ਪੁਲਿਸ ਵਾਲੇ ਇਹਨਾਂ ਦੀ ਔਕਾਤ ਜਾਣਦੇ ਆ, ਇਸ ਕਰਕੇ ਉਹ ਇਹਨਾਂ ਦੇ ਫਿਰ ਡਾਂਗ ਫੇਰਦੇ ਆ। ਹੁਣ ਇਹ ਲੋਕ ਵਿਹਲੇ ਰਹਿ ਕੇ, ਕਿਉਂਕਿ ਜਦੋਂ ਜਿਹੜਾ ਬੰਦਾ ਤੇ ਮਿਹਨਤਕਸ਼ ਬੰਦਾ ਆ, ਉਹ ਮਿਹਨਤ ਕਰਕੇ ਆਪਣੀ ਮਿਹਨਤ ਦੀ ਰੋਟੀ ਕਮਾਉਂਦਾ ਆ। ਜਿਹੜਾ ਕੰਮ ਕਾਜ ਵਾਲਾ ਬੰਦਾ ਆ, ਜਿਹੜਾ ਮਿਹਨਤ ਕਰਕੇ ਰੋਟੀ ਖਾਂਦਾ ਆ, ਉਹ ਇਦਾਂ ਦੀਆਂ ਹਰਕਤਾਂ ਕਦੀ ਨਹੀਂ ਕਰੂਗਾ। ਹਾਂ, ਜਿਹੜੇ ਲੋਕ ਵਿਹਲੜ ਨੇ ਤੇ ਜਿਨ੍ਹਾਂ ਨੂੰ ਆਦਤ ਪਈ ਹੋਈ ਆ ਕਿ ਮੰਗ ਕੇ ਖਾਣਾ ਤੇ ਸਰਕਾਰਾਂ ਦੇ ਕੋਲੋਂ ਜੋ ਤੁਸੀਂ ਔਰ ਅਸੀਂ ਟੈਕਸ ਦਿੰਦੇ ਆ, ਇਹ ਆਪਣੀਆਂ ਹਰ ਚੀਜ਼ਾਂ ਮੁਆਫ ਕਰਵਾ ਲੈਂਦੇ ਆ। ਭਰਾਵੋ, ਜਦੋਂ ਇਹਨਾਂ ਦੇ ਕੋਲ ਇਸ ਤਰ੍ਹਾਂ ਦੇ ਪੈਸੇ ਆਉਂਦੇ ਆ ਤੇ ਫਿਰ ਇਹਨਾਂ ਦੀਆਂ ਅਗਾਂਹ ਔਲਾਦਾਂ ਨੇ ਇਦਾਂ ਦੀਆਂ ਹਰਕਤਾਂ ਹੀ ਕਰਨੀਆਂ ਆ। ਇੱਕ ਵੀਡੀਓ ਹੋਰ ਚੈੱਕ ਕਰੋ।
ਬਾਈ ਜੀ, ਕੀ ਚੱਕਰ?
ਯਾਰ ਬਾਈ, ਅਸੀਂ ਕਿਹਾ ਵੀ ਬਾਈ ਮੇਰੀ ਗੱਡੀ ਕੱਢ ਦੇ, ਠੀਕ ਹੈ। ਮੈਂ ਕਿਹਾ ਮੇਰਾ ਪਿੰਡ ਮੁਰਾਦਪੁਰ ਹੈ। ਬਾਈ ਕਹਿੰਦਾ ਮੈਂ ਨਹੀਂ ਗੱਡੀ ਕੱਢਦਾ। ਮੈਂ ਕਿਹਾ ਮੇਰੇ ਮਾਂ ਪਿਓ ਨੂੰ ਐਮਰਜੈਂਸੀ ਹੈ। ਕਹਿੰਦਾ ਨਹੀਂ, ਮੈਂ ਨਹੀਂ ਕੱਢਦਾ। ਬਾਈ ਨੇ ਗੱਡੀ 'ਤੇ ਥੱਪੜ ਮਾਰਿਆ, ਸ਼ੀਸ਼ਾ ਭੰਨ ਤਿਆ।
ਕੀ ਨਾਮ ਹੈਗਾ?
ਮੇਰਾ ਨਾਮ ਜੱਸੀ ਆ ਬਾਈ, ਮੁਰਾਦਪੁਰ ਤੇ।
ਆ ਕਿੱਥੋਂ ਆ ਰਹੇ ਆ, ਕਿੱਥੇ ਜਾ ਰਹੇ ਆ, ਅਸੀਂ ਕਿੱਥੇ ਜਾਈਏ? ਸਾਨੂੰ ਤਾਂ ਜਵਾਬ ਦੇ ਦਿਓ ਯਾਰ।
ਆਏ ਲੋਕ ਖਰਾਬ।
ਸਾਡਾ ਕਸੂਰ ਦੱਸ ਦਿਓ ਕੋਈ।
ਨਾ, ਅਸੀਂ ਮੈਂ ਤਾਂ ਕਹਿੰਦਾ ਹੀ ਨਹੀਂ।
20-20, 25-25 ਕਿਲੋਮੀਟਰ ਗੱਡੀਆਂ ਘੁਮਾ ਕੇ ਜਾਂਦੇ ਆ ਪਿੰਡਾਂ 'ਚ ਨੂੰ, ਕਿਤੇ ਕਿਤੇ ਨੂੰ।
ਸ਼ੀਸ਼ਾ ਤੋੜਿਆ, ਉਹ ਨਹੀਂ ਚਾਹੀਦਾ।
ਨਹੀਂ, ਸ਼ੀਸ਼ਾ ਵੀ ਨਹੀਂ, ਸਾਡਾ ਕਸੂਰ ਤੇ ਦੱਸ ਦਿਓ ਕੀ ਆ।
ਸਾਰੇ ਖਿਲਾਫ ਹੋਣਗੇ ਵੀ ਇਹ ਤਾਂ ਗੁੰਡਾਗਰਦੀ ਭਰਾ।
ਬਾਈ ਯਾਰ, ਇਹਨਾਂ ਦੇ ਘਰਾਂ ਅੱਗੇ ਜਾ ਕੇ ਬੈਠੋ ਯਾਰ।
ਸਾਡਾ ਵੀ
ਇਹਨਾਂ ਦੇ ਮਿਨਿਸਟਰ ਬੈਠੇ ਨੇ, ਉਹਨਾਂ ਦੇ ਘਰਾਂ ਅੱਗੇ
ਸਾਡਾ ਕਸੂਰ ਆ, ਸਾਡਾ ਕਸੂਰ ਆ ਵੀ ਫਸਲ
ਇਹਨਾਂ ਦੇ ਮਿਨਿਸਟਰ ਨੇ, ਇਹਨਾਂ ਦੇ ਘਰੇ ਜਾ ਕੇ ਉੱਥੇ ਬੈਠੋ ਜਾ ਕੇ ਵੀ।
ਉਹਨਾਂ ਨੂੰ ਘੇਰ ਲਿਆ।
ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਕੇ ਪੂਰਾ ਪੰਜਾਬ ਦਾ ਵਪਾਰ ਜਿਹੜਾ ਆ ਉਹ ਬਰਬਾਦ ਕਰਕੇ ਰੱਖ ਦਿੱਤਾ। ਪੰਜਾਬ ਦਾ ਮਜ਼ਦੂਰ ਜਿਹੜਾ ਆ ਉਹ ਪਰੇਸ਼ਾਨ ਆ, ਪੰਜਾਬ ਦਾ ਵਪਾਰੀ ਪਰੇਸ਼ਾਨ ਆ, ਪੰਜਾਬ ਦਾ ਹਰ ਇੱਕ ਆਮ ਇਨਸਾਨ ਜਿਹੜਾ ਆ ਉਹ ਪਰੇਸ਼ਾਨ ਆ, ਕਿਉਂਕਿ ਜਿਹੜਾ ਅਸਲੀ ਕਿਸਾਨ ਆ ਉਹ ਤੇ ਆਪਣੀ ਖੇਤੀਬਾੜੀ ਕਰਦਾ ਏ। ਕੁਝ ਵਿਹਲੜ ਲੋਕ ਨੇ ਜਿਹੜੇ ਸਰਕਾਰਾਂ ਦੇ ਕੋਲੋਂ ਮੁਆਵਜ਼ੇ ਲੈਂਦੇ ਨੇ, ਫ੍ਰੀ ਕਰਵਾ ਲੈਂਦੇ ਆ ਸਭ ਕੁਝ, ਤੇ ਉਹ ਫਿਰ ਜਿਹੜਾ ਫ੍ਰੀ ਦਾ ਖਾਂਦੇ ਆ, ਉਹਨਾਂ ਦੇ ਫਿਰ ਜਿਹੜੀਆਂ ਔਲਾਦਾਂ ਆ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਫਿਰ ਰੋਜ਼ ਡਾਂਗਾਂ ਖਾਂਦੀਆਂ ਪੁਲਿਸ ਦੇ ਕੋਲੋਂ।